Gurdwara Akoi Sahib ਤੇ ਪਾਤਸ਼ਾਹੀ ਵਿੱਚ ਮਿਟੇ ਜੀ, ਤੁਸੀਂ ਦਰਸ਼ਨ ਕਰੋ। ਤੁਸੀਂ ਵੱਡੇ ਭਾਗਾਂ ਵਾਲੇ ਹੋ ਜਿਹੜੇ ਮੀਰੀ ਪੀਰੀ ਦੇ ਆਪ ਮਾਲਕ ਸਨ। ਆਓ ਸਾਹਿਬ ਝੂਲ ਰਹੇ ਗੁਰੂ, ਦਰਸ਼ਨ ਕਰੋ। ਦਰਸ਼ਨ ਕਰਾ ਦਿੰਦਾ ਜੀ ਸੱਚਖੰਡ ਸਾਹਿਬ ਜੀ ਦੇ। ਵਾਹਿਗੁਰੂ। ਤੇ ਆਪਾਂ ਇੱਥੇ ਦੇ ਇਤਿਹਾਸ ਬਾਰੇ ਦਰਸ਼ਨ ਕਰਕੇ ਪੂਰੀਆਂ ਕਰੋ ਬੜੇ।
ਗੁਰੂ ਸਾਹਿਬ ਜੀ ਇਸ ਨਗਰ ਦੇ ਵਿੱਚ ਆਏ, ਆ ਕੇ ਸੰਗਤ ਨੂੰ ਉਪਦੇਸ਼ ਦਿੱਤਾ ਤੇ ਜਦੋਂ ਸਤਿਗੁਰੂ ਸਾਹਿਬ ਜੀ ਨੂੰ ਪਤਾ ਲੱਗਾ ਕਿ ਭਾਈ ਨਿਗਾਹੀਏ ਦਾ ਪਰਿਵਾਰ ਖਤਮ ਕਰ ਦਿੱਤਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੈਂ ਤੁਹਾਨੂੰ ਦਰਸ਼ਨ ਕਰਾਵਾਂਗਾ ਅਕੋਈ ਸਾਹਿਬ ਗੁਰਦੁਆਰਾ ਸਾਹਿਬ ਆ। ਇਹ ਹੈ ਨਾਨਕਿਆਣਾ ਸਾਹਿਬ ਤੋਂ ਤਕਰੀਬਨ 5-7 ਕਿਲੋਮੀਟਰ। ਇਹ ਜ਼ਿਲ੍ਹਾ ਸੰਗਰੂਰ ਚ ਪੈਂਦਾ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਵੱਡੇ ਭਾਗਾਂ ਵਾਲੇ ਹੋ ਜੋ ਮੇਰੇ ਨਾਲ ਗੁਰੂ ਘਰਾਂ ਦੇ ਦਰਸ਼ਨ ਕਰ ਸਕਦੇ ਹੋ, ਕਰ ਰਹੇ ਹੋ। ਤੇ ਆਓ ਆਪਾਂ ਅਕੋਈ ਸਾਹਿਬ, ਜਿੱਥੇ ਕਿ ਚਾਰ ਪਾਤਸ਼ਾਹੀਆਂ ਆਈਆਂ ਸਨ, ਧੰਨ ਧੰਨ ਗੁਰੂ ਨਾਨਕ ਦੇਵ ਜੀ ਛੇਵੇਂ ਪਾਤਸ਼ਾਹੀ ਸਾਹਿਬ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੌਵੇਂ ਪਾਤਸ਼ਾਹੀ ਸਾਹਿਬ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਅਸਥਾਨ ਪਰ ਆਏ ਸਨ। ਆਓ ਆਪਾਂ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ, ਨਿਸ਼ਾਨ ਸਾਹਿਬ ਆਪਾਂ ਨੂੰ ਮਿਲ ਗਏ ਨੇ ਤੇ ਮੈਂ ਉਧਰ ਜਾ ਰਿਹਾ। ਉਹ ਸਾਹਮਣੇ ਵਿੱਚ ਨੂੰ ਨਿਸ਼ਾਨ ਸਾਹਿਬ ਵੀ ਦਰਸ਼ਨ ਹੋ ਗਏ ਆ। ਤੁਸੀਂ ਵੀ ਸੰਗਤ ਜੀ ਦਰਸ਼ਨ ਕਰੋ, ਵੱਡੇ ਭਾਗਾਂ ਵਾਲੇ ਹੋ ਜਿਹੜੇ ਤੁਸੀਂ ਮੇਰੇ ਨਾਲ ਅੱਜ ਇਹ ਗੁਰੂ ਧਾਮਾਂ ਦੇ ਦਰਸ਼ਨ ਕਰ ਰਹੇ ਹੋ। ਆਪਾਂ ਚੱਲਦੇ ਹਾਂ ਜੀ ਅੱਗੇ, ਮਿਲਦੇ ਹਾਂ ਤੁਹਾਨੂੰ ਜੀ। ਮੈਂ ਜੀ ਸੰਗਰੂਰ ਵੱਲੋਂ, Mangwal ਵੱਲੋਂ ਆ ਰਿਹਾ। ਇਹ ਰੇਲਵੇ ਫਾਟਕ ਆ, ਦੇਖ ਸਕਦੇ ਹੋ, ਸੰਗਰੂਰ ਤੋਂ ਆ ਰਹੀ ਹੈ ਲਾਈਨ। ਤੇ ਆਪਾਂ ਉਸ ਇਤਿਹਾਸਕ ਅਸਥਾਨ ਦੇ ਦਰਸ਼ਨ ਕਰਨ ਜਾ ਰਹੇ ਹਾਂ ਤੇ ਸਾਹਮਣੇ ਆਪਾਂ ਨੂੰ ਨਿਸ਼ਾਨ ਸਾਹਿਬ ਝੂਲ ਰਹੇ ਆ, ਨਜ਼ਰ ਆ ਗਏ ਆ ਤੇ ਆਪਾਂ ਗੁਰੂ ਘਰ ਜਾ ਕੇ ਨਤਮਸਤਕ ਹੁੰਦੇ ਆ ਜੀ। ਫਾਈਨਲੀ ਆਪਾਂ Gurdwara Akoi Sahib ਤੇ ਪਾਤਸ਼ਾਹੀ ਵਿੱਚ ਮਿਟੇ ਹੋਏ ਨੇ, ਨੌਵੀਂ 10ਵੀਂ ਦਿਖ ਰਹੇ ਆ, ਛੇਵੀਂ ਦਿਖ ਰਹੇ ਆ। ਤੇ ਆਓ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਆਪਾਂ ਅੰਦਰ ਆ ਗਏ ਹਾਂ ਗੁਰਦੁਆਰਾ ਸਾਹਿਬ ਦੇ, ਦਰਸ਼ਨ ਕਰੋ। ਤੇ ਸਾਹਮਣੇ ਲੰਗਰ ਹਾਲ, ਵਿਸ਼ਾਲ ਲੰਗਰ ਹਾਲ ਬਣਿਆ ਹੋਇਆ ਹੈ ਤੇ ਸੰਗਤ ਵੀ ਅੰਦਰ ਹੈ ਕਿਉਂਕਿ ਕਾਰਾਂ ਵਗੈਰਾ ਖੜੀਆਂ ਨੇ। ਤੇ ਇਹ ਆਪਾਂ ਡਿਉਢੀ ਦੇ ਅੰਦਰ ਆ ਗਏ ਹਾਂ ਅਕੋਈ ਸਾਹਿਬ ਗੁਰਦੁਆਰਾ ਸਾਹਿਬ ਦੇ। ਪਾਤਸ਼ਾਹੀ ਪਹਿਲੀ, ਛੇਵੀਂ ਤੇ ਨੌਵੀਂ ਹੁਣ ਪੜ੍ਹਿਆ ਜਾ ਸਕਦਾ। ਸੰਗਤ ਜੀ, ਤੁਸੀਂ ਦਰਸ਼ਨ ਕਰੋ। ਤੁਸੀਂ ਵੱਡੇ ਭਾਗਾਂ ਵਾਲੇ ਹੋ ਜਿਹੜੇ ਅੱਜ ਤੁਸੀਂ ਇਸ ਸਥਾਨ ਪਰ ਮੇਰੇ ਨਾਲ ਦਰਸ਼ਨ ਕਰ ਰਹੇ ਹੋ। ਤੁਸੀਂ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ।
ਵਾਹਿਗੁਰੂ ਜੀ ਦੇ ਚਰਨਾਂ 'ਚ ਹਾਜ਼ਰੀ ਲਗਾਈਏ ਤੇ ਸਾਰੇ ਜਗਤ ਦਾ ਆਪਾਂ ਭਲਾ ਮੰਗੀਏ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਿਹਾ ਗੁਰੂ ਘਰਾਂ ਦੇ, ਉਹਨਾਂ ਦੇ ਕੰਮਕਾਰਾਂ 'ਚ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ। ਮਹਾਰਾਜ ਤਰੱਕੀ ਬਖਸ਼ਣ, ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਜੀ। ਤੇ ਆਓ ਆਪਾਂ ਸੰਗਤ ਜੀ ਅੰਦਰ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇੱਧਰ ਸੱਜੇ ਖੱਬੇ ਕਾਫੀ ਫੁੱਲਦਾਰ ਜਿਹੜੇ ਬੂਟੇ ਲੱਗੇ ਆ ਤੇ ਨਿਸ਼ਾਨ ਸਾਹਿਬ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਸ ਇਤਿਹਾਸਕ ਸਥਾਨ ਪਰ ਝੂਲ ਰਹੇ ਨੇ। ਜਿੱਥੇ ਸੰਗਤ ਜੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹੁੰਦੇ ਆ, ਉੱਥੇ ਦੋ ਜਿਹੜੇ ਨਿਸ਼ਾਨ ਸਾਹਿਬ ਆ ਉਹ ਜ਼ਰੂਰ ਹੁੰਦੇ ਨੇ। ਇੱਕ ਕਿਉਂਕਿ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਆਪ ਮਾਲਕ ਸਨ। ਆਓ ਆਪਾਂ ਅੰਦਰ ਦਰਸ਼ਨ ਕਰਦੇ ਹਾਂ ਤੇ ਚੱਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਅਕੋਈ ਸਾਹਿਬ ਦਾ ਜਿਹੜਾ ਸੰਗਤ ਜੀ ਸੰਖੇਪ ਇਤਿਹਾਸ ਆ, ਉਹ ਤੁਸੀਂ ਦਰਸ਼ਨ ਕਰੋ ਤੇ ਵੀਡੀਓ ਦੇਖਦੇ ਬੜੇ ਪਿਆਰ ਸਤਿਕਾਰ ਨਾਲ ਤੁਸੀਂ ਇਸ ਨੂੰ ਪੜ੍ਹਨਾ ਜੀ। ਤੇ ਜੇ ਪੜ੍ਹਾਂਗਾ ਤਾਂ ਕਾਫੀ ਵੱਡਾ ਹੈਗਾ, ਇਸ ਕਰਕੇ ਤੁਸੀਂ ਇਸ ਨੂੰ ਸੰਗਤ ਜੀ ਪੌਜ਼ ਕਰਕੇ ਪੜ੍ਹ ਸਕਦੇ ਹੋ ਤੇ ਬੜੇ ਪਿਆਰ ਸਤਿਕਾਰ ਨਾਲ ਤੁਸੀਂ ਪੜ੍ਹਨਾ ਹੈਗਾ। ਤੇ ਆਓ ਆਪਾਂ, ਤੇ ਇੱਥੇ ਮੇਨ ਇਹ ਸੀ ਵੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸਨ। ਉਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਛੇਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸਨ ਤੇ ਉਸ ਤੋਂ ਬਾਅਦ ਨਾਲ ਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਜਗ੍ਹਾ ਪਰ ਆਏ ਸਨ। ਤੇ ਆਓ, ਤੁਸੀਂ ਉਮੀਦ ਆ ਬੜੇ ਪਿਆਰ ਸਤਿਕਾਰ ਨਾਲ ਪੜ੍ਹ ਲਿਆ ਹੋਵੇਗਾ। ਤੇ ਆਓ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਂਗੇ। ਤੇ ਅੱਛਾ, ਇੱਥੇ ਹੱਥ ਧੋਣ ਦਾ ਜਿਹੜਾ ਬੰਦੋਬਸਤ ਹੈਗਾ ਜੀ। ਤੇ ਆਪਾਂ ਪਹਿਲਾਂ ਚਰਨ ਧੋ ਕੇ ਤੇ ਅੰਦਰ ਚੱਲਾਂਗੇ ਸੰਗਤ ਜੀ। ਆਓ ਆਪਾਂ ਅੰਦਰ ਚੱਲਦੇ, ਨਤਮਸਤਕ ਹੋਵਾਂਗੇ। ਤੇ ਸਭ ਤੋਂ ਪਹਿਲਾਂ ਤੁਸੀਂ ਨਿਸ਼ਾਨ ਸਾਹਿਬ ਝੂਲ ਰਹੇ ਗੁਰੂ ਦਰਸ਼ਨ ਕਰੋ। ਤੇ ਇੱਧਰ ਵੀ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਸੀਗੇ ਜੀ। ਇਹ ਦੂਸਰੇ ਨਿਸ਼ਾਨ ਸਾਹਿਬ ਦੇ ਸੰਗਤ ਜੀ ਦਰਸ਼ਨ ਕਰੋ। ਤੇ ਆਓ ਆਪਾਂ ਅੰਦਰ ਗੁਰਦੁਆਰਾ ਮੰਜੀ ਸਾਹਿਬ ਚੱਲਦੇ ਹਾਂ ਤੇ ਉੱਧਰ ਦਰਬਾਰ ਸਾਹਿਬ ਆ। ਤੇ ਇੱਥੇ ਵੀ ਇੱਕ ਕਰੀਰ ਸਾਹਿਬ ਦਾ ਦਰਖਤ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦਾ ਜੀ। ਇੱਧਰ ਕੜਾਹ ਪ੍ਰਸ਼ਾਦ ਇੱਥੋਂ ਲਵੋ। ਤੇ ਇਹ ਕਰੀਰ ਦਾ ਦਰਖਤ ਆ ਜੀ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਇਸ ਸਥਾਨ ਤੇ 1616 ਈਸਵੀ, 1673 ਬਿਕਰਮੀ ਨੂੰ ਚਰਨ ਪਾਏ। ਇਸ ਕਰੀਰ ਸਾਹਿਬ ਨਾਲ ਆਪਣਾ ਜਿਹੜਾ ਉਹ ਸੰਗਤ ਜੀ ਇੱਥੇ ਵੀ ਤੁਸੀਂ ਪੜ੍ਹ ਹੀ ਸਕਦੇ ਹੋ, ਮੈਂ ਤੁਹਾਨੂੰ ਸੁਣਾ ਵੀ ਦਿੱਤਾ। ਇਹ ਕਰੀਰ ਸਾਹਿਬ ਦਾ ਆਲੇ ਦੁਆਲੇ ਆ ਜਿਸ ਕੋਈ ਹੋਣਾ ਜੀ ਸੁੱਖ, ਜਿਹੜੇ ਸੁੱਖਣਾ ਸੁੱਖੀ ਹੋਣੀ ਵੀ ਔਲਾਦ ਦੇਵੇ ਰੱਬ ਆ, ਜਿਵੇਂ ਛੁੰਛਣੇ ਵਗੈਰਾ ਹੋਰ ਗੁੱਡੇ ਆ ਜੀ, ਪਟੋਲੇ ਜਿਹੇ ਟੰਗੇ ਹੋਏ ਆ ਜੀ, ਇਹ ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਸੱਚਖੰਡ ਸਾਹਿਬ ਆ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦਾ। ਤੇ ਆਓ ਤੁਹਾਨੂੰ ਮੈਂ ਦੂਰੋਂ ਅੰਦਰ ਜਾ ਕੇ ਤਾਂ ਬਾਹਰੋਂ ਤੁਹਾਨੂੰ ਮੈਂ ਦਰਸ਼ਨ ਕਰਾ ਦਿੰਦਾ ਜੀ ਸੱਚਖੰਡ ਸਾਹਿਬ ਜੀ ਦੇ। ਵਾਹਿਗੁਰੂ। ਇਹ ਇਸ ਵੇਲੇ ਸੰਗਤ ਜਿਹੜਾ ਬੰਦ ਹੈਗਾ, ਕਿਉਂਕਿ ਇਹ ਸੱਚਖੰਡ ਅਸਥਾਨ ਆ ਜੀ। ਤੇ ਕਰੀਰ ਸਾਹਿਬ ਦੇ ਤੁਸੀਂ ਦਰਸ਼ਨ ਕਰ ਲਏ ਆ, ਤੇ ਆਓ ਆਪਾਂ ਅੱਗੇ ਵੀ ਚੱਲਦੇ ਹਾਂ ਜੀ। ਇਹ ਮੰਜੀ ਸਾਹਿਬ ਆ, ਇਸ ਸਥਾਨ ਦੇ ਵੀ ਆਪਾਂ ਬਾਹਰੋਂ ਦਰਸ਼ਨ ਕਰਾਂਗੇ। ਧੰਨ ਧੰਨ ਸ੍ਰੀ ਗੁਰੂ ਸਾਹਿਬ ਜੀ ਅੰਦਰ ਬਿਰਾਜਮਾਨ ਨੇ, ਅੰਦਰ ਬੈਠੇ ਆ, ਦੇਖਦੇ ਆ। ਅੱਛਾ, ਏਸੀ ਲਾ ਕੇ ਅੰਦਰ ਬੈਠੇ ਆ ਬਾਬਾ ਜੀ, ਹੈਂ। ਚਲੋ, ਕੋਈ ਕਲਾਸ ਤਾਂ ਨਹੀਂ ਲੈ ਰਹੇ ਸੀ? ਅੱਛਾ, ਅੱਛਾ, ਚਲੋ ਮੈਂ ਤਾਂ ਦਰਸ਼ਨ ਹੀ ਕਰਾਉਣੇ ਆ ਸੰਗਤ ਨੂੰ ਹੁੰਦੇ ਆ। ਇਧਰੋਂ ਬਾਹਰੋਂ ਲੌਕ ਲੱਗਾ ਸੀ, ਮੈਂ ਤਾਂ ਮੁੜਨ ਲੱਗਾ ਸੀ, ਫਿਰ ਅੰਦਰ ਦੇਖੇ ਬੱਚੇ ਬੈਠੇ ਆ। ਤੇ ਸੰਗਤ ਜੀ, ਤੁਸੀਂ ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਆਪਾਂ ਇੱਥੇ ਦੇ ਇਤਿਹਾਸ ਬਾਰੇ ਦਰਸ਼ਨ ਕਰਕੇ ਪੂਰੀਆਂ ਕਰੋ, ਬੜੇ ਵਡਭਾਗੀ ਹੋ। ਤੇ ਤੁਹਾਨੂੰ Gurdwara Akoi Sahib ਜੀ ਦੇ ਦਰਸ਼ਨ ਹੋਏ ਤੇ ਬਾਹਰ ਕਰੀਰ ਸਾਹਿਬ ਜੀ ਦੇ ਵੀ ਤੁਹਾਨੂੰ, ਜਿੱਥੇ ਗੁਰੂ ਸਾਹਿਬ ਨੇ ਜਿਹੜਾ ਘੋੜਾ ਬੰਨ੍ਹਿਆ ਸੀ, ਇਹ ਉਸ ਅਸਥਾਨ ਤੇ ਮੈਂ ਖੜ੍ਹਾ ਤੇ ਤੁਹਾਨੂੰ ਦਰਸ਼ਨ ਕਰਾ ਰਿਹਾ। ਬਹੁਤ ਸੁੰਦਰ ਗੁਰਦੁਆਰਾ ਸਾਹਿਬ ਅੰਦਰੋਂ ਬਣਿਆ ਹੋਇਆ। ਤੁਸੀਂ ਵੀ ਦਰਸ਼ਨ ਕਰੋ ਤੇ ਆਪਣਾ ਜੀਵਨ ਜਿਹੜਾ ਸਫਲਾ ਕਰੋ ਜੀ। ਆਓ ਆਪਾਂ ਅੱਗੇ ਚੱਲਦੇ ਹਾਂ। ਇਹ ਅੰਦਰ ਹੀ ਬਹੁਤ ਸੋਹਣਾ ਸੁੰਦਰ ਵੱਡਾ ਅਸਥਾਨ ਇਹ ਬਣਿਆ ਹੋਇਆ Gurdwara Akoi Sahib. ਪਾਤਸ਼ਾਹੀ ਪਹਿਲੀ, ਛੇਵੀਂ, ਨੌਵੀਂ ਤੇ 10ਵੀਂ, ਚਾਰ ਪਾਤਸ਼ਾਹੀਆਂ ਜੀ ਇੱਥੇ ਆਈਆਂ ਸਨ। Sangrur Punjab ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ ਇੱਧਰ ਸ਼ੀਸ਼ੇ ਦੇ ਅੰਦਰ ਗੁਰੂ ਸਾਹਿਬ ਜਿਹੜੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਸੁੰਦਰ ਰੁਮਾਲਾ ਸਾਹਿਬ ਦੇ ਵਿੱਚ। ਤੇ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਨਗਾਰਾ ਸਾਹਿਬ ਤੁਸੀਂ ਦਰਸ਼ਨ ਕਰੋ। ਇਹ ਉਦੋਂ ਅਰਦਾਸ ਸਮੇਂ ਨਗਾਰਾ ਸਾਹਿਬ ਨੂੰ ਵਜਾਇਆ ਜਾਂਦਾ ਜਦੋਂ ਅਰਦਾਸ ਹੁੰਦੀ ਹੈ ਜੀ। ਤੇ ਬਹੁਤ ਸੁੰਦਰ, ਬਹੁਤ ਵੱਡਾ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਸੰਗਤ ਜੀ, ਤੁਹਾਡੇ ਇੱਥੇ ਨਾਲ ਚਰਨ ਪੈ ਗਏ ਆ, ਤੁਸੀਂ ਵੀ ਦਰਸ਼ਨ ਕਰੋ ਤੇ ਆਪਣਾ ਜੀਵਨ ਜਿਹੜਾ ਸਫਲਾ ਕਰੋ। ਤੇ ਇਸ ਦੇ ਨਾਲ ਹੀ ਆਪਾਂ ਅੱਗੇ ਚੱਲਦੇ ਹਾਂ ਤੇ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ। ਹਾਂਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਹੈ ਕਿ ਸਤਿਗੁਰੂ ਸਾਹਿਬ ਜੀ ਇਸ ਸਥਾਨ ਉੱਤੇ ਪਹਿਲੀ ਉਦਾਸੀ ਸਮੇਂ ਸਤਿਗੁਰੂ ਸਾਹਿਬ ਜੀ ਇਸ ਨਗਰ ਦੇ ਵਿੱਚ ਆਏ ਆ ਕੇ ਸੰਗਤ ਨੂੰ ਉਪਦੇਸ਼ ਦਿੱਤਾ। ਉਸ ਸਮੇਂ ਇਸ ਜਗ੍ਹਾ ਤੇ ਕੋਈ ਵੀ ਨਗਰ ਨਹੀਂ ਸੀਗੇ, ਇੱਕ ਦੋ ਘਰ ਸਨ। ਮਾਈਆਂ ਆਈਆਂ, ਮਾਈਆਂ ਨੇ ਸਤਿਗੁਰੂ ਦੀ ਸੇਵਾ ਕੀਤੀ ਦੁੱਧ ਦੇ ਨਾਲ, ਜਲ ਪਾਣੀ ਦੇ ਨਾਲ। ਸਤਿਗੁਰੂ ਨਾਨਕ ਸਾਹਿਬ ਜੀ ਨੇ ਪੁੱਛਿਆ ਕਿ ਭਾਈ, ਇਹ ਕਿਹੜਾ ਨਗਰ ਹੈ? ਤਾਂ ਮਾਤਾਵਾਂ ਨੇ ਕਿਹਾ ਕਿ ਸਤਿਗੁਰੂ ਜੀ, ਇਹ ਕੋਈ ਨਗਰ ਨਹੀਂ ਇੱਥੇ। ਤਾਂ ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਸਮਾਂ ਪਾ ਕੇ ਭਾਈ ਅਕੋਈ ਸਾਹਿਬ ਨਗਰ ਇੱਥੇ ਵਸੇਗਾ। ਸਤਿਗੁਰਾਂ ਨੇ ਇੱਥੇ ਉਪਦੇਸ਼ ਬਖਸ਼ ਕੀਤਾ, ਨਾਮ ਜਪੋ, ਵੰਡ ਛਕੋ ਅਤੇ ਧਰਮ ਦੀ ਕਿਰਤ ਕਰਨ ਦਾ ਸਤਿਗੁਰੂ ਜੀ ਉਪਦੇਸ਼ ਦੇ ਕੇ ਅੱਗੇ ਚਲੇ ਗਏ। ਫਿਰ ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜੀ ਜਦੋਂ ਗੋਰਖ ਦੇ ਕੰਨ ਪਾਟੇ ਸਾਧੂਆਂ ਨੇ ਸਤਿਗੁਰੂ ਸਾਹਿਬ ਜੀ ਦੇ ਗੁਰ ਸਿੱਖ ਨੂੰ, ਭਾਈ ਅਲਮਸਤ ਨੂੰ ਤੰਗ ਕੀਤਾ, ਕਿਉਂਕਿ ਉੱਥੇ ਸੇਵਾ ਕਰਦਾ ਸੀ ਉਹ, ਕਿ ਗੁਰੂ ਸਾਹਿਬ ਜੀ ਦਾ ਸਥਾਨ ਹੈ, ਨਾਨਕ ਮਤਾ ਹੈ, ਤਾਂ ਕੰਨ ਪਾਟੇ ਜੋਗੀ ਜਿਹੜੇ ਸਨ, ਉਹ ਕਹਿੰਦੇ ਸਨ ਕਿ ਇਹ ਗੋਰਖ ਮਤਾ ਹੈ। ਸੋ ਭਾਈ ਅਲਮਸਤ ਨੇ ਸੇਵਾ ਕੀਤੀ, ਉਹਨਾਂ ਨੇ ਵਰਜਿਆ ਤੇ ਕਾਫੀ ਇਹਨਾਂ ਦੀ ਆਪਸ ਵਿੱਚ ਖਿੱਚਾ ਧੂਹੀ ਹੋਈ। ਗੁਰੂ ਦੇ ਸਿੱਖ ਨੂੰ ਇਹਨਾਂ ਨੇ ਤੰਗ ਕੀਤਾ ਤੇ ਗੁਰੂ ਦੇ ਸਿੱਖ ਨੇ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਸਾਹਿਬਾਂ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਉਹਦੀ ਅਰਦਾਸ ਬੇਨਤੀ ਨੂੰ ਸੁਣਦੇ ਹੋਏ ਸਤਿਗੁਰੂ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਤੋਂ ਛੇਵੇਂ ਸਤਿਗੁਰੂ ਜੀ ਮੀਰੀ ਪੀਰੀ ਦੇ ਮਾਲਕ ਅਨੇਕਾਂ ਹੀ ਆਪਣੇ ਸਿੱਖਾਂ, ਸੇਵਕਾਂ, ਸੰਗਤਾਂ ਨੂੰ ਤਾਰਦੇ ਹੋਏ ਫਿਰ ਇਸ ਰਸਤੇ ਹੋਏ ਜਾਂਦੇ ਹੋਏ ਸਤਿਗੁਰੂ ਸਾਹਿਬ ਜੀ ਭਾਈ ਮਾਣਕ ਚੰਦ ਪ੍ਰੇਮੀ ਦੇ ਵੱਸ ਹੋ ਕੇ ਤੇ ਇਸ ਸਥਾਨ ਉੱਤੇ ਠਹਿਰੇ ਤੇ ਦੁੱਧ ਪੁੱਤ ਦੇ ਵਰ ਦੇ ਕੇ ਸਤਿਗੁਰੂ ਸਾਹਿਬ ਜੀ ਅੱਗੇ ਗਏ। ਅੱਗੇ ਸੰਗਤਾਂ ਨੂੰ ਤਾਰਨਾ ਕੀਤਾ। ਉਪਰੰਤ ਸਤਿਗੁਰੂ ਸਾਹਿਬ ਜੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ 3 ਸਾਲ ਦਾ ਪ੍ਰੋਗਰਾਮ ਬਣਾ ਕੇ ਮਾਲਵੇ ਨੂੰ ਤਾਰਨ ਵਾਸਤੇ ਸਤਿਗੁਰਾਂ ਨੇ ਸਮਾਂ ਉਲੀਕਿਆ, ਸਮਾਂ ਬਣਾਇਆ। ਸਤਿਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ 3 ਸਾਲ ਦਾ ਜਿਹੜਾ ਸੀ ਸਮਾਂ ਬਣਾ ਕੇ ਮਾਲਵੇ ਤੇ ਹੋਰ ਕਈ ਅਨੇਕਾਂ ਹੀ ਸਥਾਨਾਂ ਨੂੰ ਤਾਰਦੇ ਹੋਏ ਇਸ ਸਥਾਨ ਤੇ ਆਏ। ਨੱਥੂ ਰਬਾਬੀ, ਮਾਮਾ ਕਿਰਪਾਲ ਸਿੰਘ, ਮਾਤਾ ਗੁਜਰ ਕੌਰ ਜੀ ਅਤੇ ਹੋਰ ਅਨੇਕਾਂ ਸੰਗਤਾਂ ਦੇ ਨਾਲ ਸਤਿਗੁਰੂ ਸਾਹਿਬ ਜੀ ਇਸ ਸਥਾਨ ਤੇ ਆ ਕੇ ਬਿਰਾਜੇ। ਰਾਤ ਸਮੇਂ ਸਤਿਗੁਰੂ ਸਾਹਿਬ ਜੀ ਨੇ ਇੱਥੇ ਵਿਸਰਾਮ ਕੀਤਾ। ਅੰਮ੍ਰਿਤ ਵੇਲੇ ਕੀਰਤਨ ਸਤਿਗੁਰੂ ਸਾਹਿਬ ਜੀਆਂ ਦੇ ਰਬਾਬੀ ਸਿੰਘਾਂ ਨੇ ਕੀਤਾ। ਸਤਿਗੁਰਾਂ ਨੇ ਆਪ ਇੱਥੇ ਬੈਠ ਕੇ ਕੀਰਤਨ ਸਰਵਣ ਕੀਤਾ। ਇਸ ਤਰ੍ਹਾਂ ਸਤਿਗੁਰੂ ਸਾਹਿਬ ਜੀ ਸੰਗਤਾਂ ਨੂੰ ਤਾਰਦੇ ਹੋਏ ਇੱਥੋਂ ਚਰਨ ਪਾ ਕੇ ਪਾਵਨ ਸਥਾਨ ਨੂੰ ਪਵਿੱਤਰ ਕਰਕੇ ਸਤਿਗੁਰੂ ਸਾਹਿਬ ਜੀ ਅੱਗੇ ਕਾਂਝਲਾ ਨਗਰ ਵੱਲ ਵਧੇ। ਦਸਵੇਂ ਪਾਤਸ਼ਾਹ ਸਤਿਗੁਰੂ ਜਦੋਂ ਚਮਕੌਰ ਦੀ ਜੰਗ ਤੋਂ ਸਤਿਗੁਰੂ ਸਾਹਿਬ ਜੀ ਇੱਧਰ ਆਏ ਹਨ, ਉਦੋਂ ਸਤਿਗੁਰੂ ਸਾਹਿਬ ਜੀ ਆਲਮਗੀਰ ਹੁੰਦੇ ਹੋਏ ਇੱਧਰ ਜਦੋਂ ਆਏ ਹਨ, ਤਾਂ ਉਦੋਂ ਭਾਈ ਨਿਗਾਹੀਏ ਦਾ ਜਿਹੜਾ ਪਰਿਵਾਰ ਸੀਗਾ, ਉਹਨਾਂ ਨੇ ਘੋੜੀ ਭੇਟ ਸਤਿਗੁਰਾਂ ਨੂੰ ਕੀਤੀ ਸੀ, ਕਿਉਂਕਿ ਸਤਿਗੁਰੂ ਸਾਹਿਬ ਜੀ ਕੋਲੇ ਚਮਕੌਰ ਦੀ ਗੜ੍ਹੀ ਤੋਂ ਬਾਅਦ ਕੁਛ ਵੀ ਨਾ ਬਾਜ ਹੈ, ਨਾ ਤਾਜ ਹੈ, ਨਾ ਘੋੜਾ ਹੈ ਸਤਿਗੁਰਾਂ ਦੇ ਪਾਸ। ਉਦੋਂ ਸਤਿਗੁਰੂ ਜੀ ਪੈਦਲ ਕੁਝ ਸਮਾਂ ਬਤੀਤ ਕੀਤਾ। ਉਸ ਸਮੇਂ ਸਤਿਗੁਰਾਂ ਦੇ ਪਵਿੱਤਰ ਜਿਹੜਾ ਸੀ, ਉਹ ਸਮੇਂ ਨੂੰ ਵੇਖ ਕੇ ਭਾਈ ਨਿਗਾਹੀਏ ਨੇ ਘੋੜੀ ਭੇਟ ਕੀਤੀ ਸੀ। ਉਹ ਘੋੜੀ ਦਾ ਜਦੋਂ ਪਤਾ ਲੱਗਾ ਜ਼ਾਲਮਾਂ ਨੂੰ ਕਿ ਇਹਨੇ ਸਤਿਗੁਰਾਂ ਨੂੰ ਘੋੜੀ ਦਿੱਤੀ ਹੈ, ਤਾਂ ਗੁੱਸੇ ਵਿੱਚ ਆ ਕੇ ਮੌਕੇ ਦੇ ਹਾਕਮ ਸਰਕਾਰ ਨੇ ਉਹਨਾਂ ਦਾ ਜਿਹੜਾ ਪਰਿਵਾਰ ਸੀ ਖਤਮ ਕਰ ਦਿੱਤਾ, ਕੋਹਲੂ ਵਿੱਚ ਦੀ ਪੀੜ ਦਿੱਤਾ। ਤੇ ਭਾਈ ਨਿਗਾਹੀਏ ਦੇ ਮੂਲੋਵਾਲ ਨਾਨਕੇ ਸਨ, ਉਹ ਨਾਨਕੇ ਆ ਕੇ ਰੁਕੇ ਹੋਏ ਸਨ, ਇਸ ਕਰਕੇ ਉਹ ਬਚ ਗਏ। ਤੇ ਜਦੋਂ ਸਤਿਗੁਰੂ ਸਾਹਿਬ ਜੀ ਨੂੰ ਪਤਾ ਲੱਗਾ ਕਿ ਭਾਈ ਨਿਗਾਹੀਏ ਦਾ ਪਰਿਵਾਰ ਖਤਮ ਕਰ ਦਿੱਤਾ ਹੈ, ਤੇ ਭਾਈ ਨਿਗਾਹੀਏ ਨੂੰ ਦਿਲਾਸਾ ਦੇਣ ਵਾਸਤੇ ਸਤਿਗੁਰੂ ਸਾਹਿਬ ਜੀ ਰਾਏਕੋਟ ਤੋਂ ਇੱਥੇ ਅੰਮ੍ਰਿਤ ਵੇਲੇ ਸਤਿਗੁਰੂ ਸਾਹਿਬ ਜੀ ਆਪਣੇ ਸਿੱਖਾਂ ਸਮੇਤ ਭਾਈ ਨਿਗਾਹੀਏ ਦੇ ਕੋਲੇ ਆਏ ਸਨ, ਉਹਦੇ ਨਾਨਕੇ ਪਿੰਡ। ਉੱਥੋਂ ਸਤਿਗੁਰੂ ਜਦੋਂ ਇੱਥੋਂ ਦਿਲਾਸਾ ਦੇ ਕੇ ਭਾਈ ਨਿਗਾਹੀਏ ਨੂੰ ਚਲਦੇ ਜਾਂਦੇ ਹੋਏ ਸਤਿਗੁਰੂ ਸਾਹਿਬ ਜੀ ਇੱਥੇ ਚਰਨ ਪਾ ਕੇ ਗਏ ਸਨ। ਇਸ ਤਰ੍ਹਾਂ ਸਤਿਗੁਰਾਂ ਦਾ ਇਹ ਪਾਵਨ ਸਥਾਨ ਹੈ। ਮਹਾਨ ਸੰਗਤਾਂ ਜਿਹੜੀਆਂ ਵਡਿਆਈ ਸਤਿਗੁਰੂ ਸਾਹਿਬ ਜੀ ਦੀ ਸਰਵਣ ਕਰਦੀਆਂ ਹਨ, ਦਰਸ਼ਨ ਕਰਦੀਆਂ ਹਨ ਤੇ ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲ ਕਰਦੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਸੀ ਸਿੰਘ ਸਾਹਿਬ ਇੱਥੇ ਗਿਆਨੀ ਜੀ ਹੋਰਾਂ ਨੇ ਆਪਾਂ ਨੂੰ ਇੱਥੇ ਦੇ ਇਤਿਹਾਸ ਉੱਪਰ ਜੋ ਚਾਨਣਾ ਪਾਇਆ ਤੇ ਦੱਸਿਆ ਸੰਖੇਪ ਦੇ ਵਿੱਚ। ਇਹਦੇ ਨਾਲ ਹੀ ਆਪਾਂ ਇੱਥੇ ਨਤਮਸਤਕ ਹੋ ਗਏ ਹਾਂ। ਗੁਰੂ ਸਾਹਿਬ ਜੀ ਦੇ ਚਰਨਾਂ 'ਚ ਆਪ ਸਭ ਜੀ ਦੀ ਹਾਜ਼ਰੀ ਇੱਥੇ ਲੱਗ ਚੁੱਕੀ ਆ ਤੇ ਗੁਰੂ ਸਾਹਿਬ ਦਰਸ਼ਕਾਂ ਤੇ ਮਿਹਰ ਕਰਨ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ, ਉਹਨਾਂ ਦੇ ਕੰਮਾਂ ਕਾਰਾਂ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਸੰਗਤ ਜੀ ਹੋਵੇ। ਤੇ ਇਹਦੇ ਨਾਲ ਮੈਂ ਤੁਹਾਨੂੰ ਇੱਥੋਂ ਦੇ ਜਿਹੜੇ ਸਰੋਵਰ ਸਾਹਿਬ ਆ, ਉੱਥੇ ਦੇ ਦਰਸ਼ਨ ਕਰਾਨਾ ਹੁਣੇ। ਤੇ ਆਓ ਚੱਲੀਏ ਜੀ, ਆਪਾਂ ਮੱਥਾ ਟੇਕ ਲਿਆ ਹੈਗਾ। ਵਾਹਿਗੁਰੂ ਜੀ। ਸੰਗਤ ਜੀ, ਇਹ ਹੈ ਇੱਥੋਂ ਦਾ ਪਵਿੱਤਰ ਸਰੋਵਰ ਸਾਹਿਬ, ਜਿੱਥੇ ਚਾਰ ਪਾਤਸ਼ਾਹੀਆਂ ਜੀ ਨੇ ਚਰਨ ਪਾਏ। ਇਤਿਹਾਸਕ ਗੁਰਦੁਆਰਾ ਸਾਹਿਬ ਤੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਆ। ਬੱਚੇ ਵੀ ਇੱਥੇ ਸਾਹਮਣੇ ਜੋਤ ਸਾਹਿਬ ਨੇ ਜੀ, ਉੱਪਰ ਖੰਡਾ ਸਾਹਿਬ ਲੱਗੇ ਹੋਏ ਆ ਤੇ ਸਾਹਮਣੇ ਬਾਹਰ ਤੁਸੀਂ ਦੇਖ ਸਕਦੇ ਲੰਗਰ ਹਾਲ ਆ ਤੇ ਰਿਹਾਇਸ਼ੀ ਕਮਰੇ ਵੀ ਹੈ ਇੱਥੇ। ਤੇ ਮੰਜੀ ਸਾਹਿਬ ਜੀ ਦੇ ਦਰਸ਼ਨ ਆਪਾਂ ਕਰ ਲਏ ਆ। ਆਓ ਸੰਗਤ ਜੀ, ਆਪਾਂ ਬਾਹਰ ਚੱਲਦੇ ਆਂ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਤੇ ਤਕਰੀਬਨ ਦੁਪਹਿਰ ਦਾ 1-1:30 ਵੱਜ ਚੁੱਕਿਆ। ਧੁੱਪ ਬਹੁਤ ਆ ਸੰਗਤ ਜੀ। ਦਰਸ਼ਨ ਵੀ ਤੁਹਾਨੂੰ ਸੰਗਤੋ ਕਰਾਉਣੇ ਜ਼ਰੂਰੀ ਨੇ। ਤੁਸੀਂ ਮਹਾਰਾਜ ਅੱਗੇ ਅਰਦਾਸ ਕਰਨਾ ਕਿ ਗੁਰੂ ਸਾਹਿਬ ਮੈਨੂੰ ਬਲ ਬਖਸ਼ਣ ਕਿ ਮੈਂ ਤੁਹਾਨੂੰ ਇਦਾਂ ਦੀਆਂ ਵੀਡੀਓਜ਼ ਦਿਖਾਉਂਦਾ ਰਹਾਂ। ਪਾਣੀ ਵੀ ਬਹੁਤ ਥੱਲੇ ਹੈਗਾ, ਜਿਹੜਾ ਪੱਥਰ ਹੈ ਜੀ ਬਹੁਤ ਸੰਗਤ ਜੀ ਗਰਮ ਹੋਇਆ ਵਾ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਤੇ ਸੰਗਤ ਜੀ, ਤੁਸੀਂ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਤੇ ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਆਪਾਂ ਲਗਾ ਚੁੱਕੇ ਹਾਂ, ਸਾਰੇ ਜਗਤ ਦਾ ਭਲਾ ਮੰਗਿਆ ਜੀ। ਤੇ ਜੋ ਵੀ ਮੇਰੀ ਇਸ ਗੁਰੂ ਘਰਾਂ ਦੇ ਦਰਸ਼ਨਾਂ ਦੀ ਵੀਡੀਓ ਨੂੰ ਦੇਖ ਰਿਹਾ ਹੈ, ਉਹਨਾਂ ਦੇ ਕੰਮਕਾਰਾਂ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣ ਵਾਹਿਗੁਰੂ ਜੀ, ਤੇ ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖਣ ਜੀ, ਤੇ ਆਪ ਸਰਬੱਤ ਦਾ ਭਲਾ ਹੋਵੇ ਜੀ। ਤੇ ਇਹਦੇ ਨਾਲ ਹੀ ਮੈਂ ਵੀਡੀਓ ਨੂੰ ਇੱਥੇ ਹੀ ਬੰਦ ਕਰਦਾ ਤੇ ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਆਖਰ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ, ਤੇ ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ।